ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਤੇ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਵੀ ਪਤਾ ਹੈ ਕਿ ਨਿੱਤੀ ਕਬੱਡੀ ਦੇ ਕੱਪ ਕਰਵਾਏ ਜਾਂਦੇ ਨੇ ਪੰਜਾਬ ਦੀ ਧਰਤੀ ਉੱਤੇ, ਪਰ ਦੋਸਤੋ ਦੁੱਖ ਦੀ ਗੱਲ ਹੈ ਕਿ ਇਹ ਕਬੱਡੀ ਕੱਪਾਂ ਉੱਤੇ ਅਕਸਰ ਹੀ ਹਨੇਰਾ ਹੋ ਜਾਂਦਾ ਹੈ ਤੇ Rupinder ਜਲਾਲ ਵੀ ਇਸ ਕਬੱਡੀ ਵਿੱਚ ਹੋ ਰਹੇ ਹਨੇਰੇ ਉੱਤੇ ਰੋਜ਼ ਹੀ ਆਪਣੀ ਚਿੰਤਾ ਜ਼ਾਹਿਰ ਕਰਦਾ ਤੇ ਦੋਸਤੋ ਕੋਸ਼ਿਸ਼ਾਂ ਕਰਦਾ ਕਿ ਕਬੱਡੀ ਵਿੱਚੋਂ ਹਨੇਰਾ ਖਤਮ ਕੀਤਾ ਜਾ ਸਕੇ ਤੇ ਰੋਜ਼ ਹੀ ਬੇਨਤੀਆਂ ਕਰਦਾ ਹੈ। ਪਰ ਦੋਸਤੋ ਖੁਸ਼ੀ ਦੀ ਗੱਲ ਹੈ ਕਿ ਸਾਡੀ ਪੰਜਾਬ ਦੇ ਖੇਡ ਮੰਤਰੀ ਮੀਤ ਹੇਅਰ ਦੇ ਧਿਆਨ ਵਿੱਚ ਇਹ ਗੱਲ ਆਈ ਹੈ ਤੇ ਦੋਸਤੋ ਉਹਨਾਂ ਨੇ ਆਖਿਆ ਕਿ ਹੁਣ ਤੋਂ ਕਬੱਡੀ ਵਿੱਚ ਰਾਤ ਨੂੰ ਮੈਚ ਨਹੀਂ ਕਰਵਾਏ ਜਾਣਗੇ ਤੇ ਉਹਨਾਂ ਕਿਹਾ ਕਿ ਪ੍ਰਸ਼ਾਸਨ ਦੇ ਧਿਆਨ ਵਿੱਚ ਇਹ ਗੱਲ ਲਿਆਈ ਜਾਵੇਗੀ ਤੇ ਦੋਸਤੋ ਹਨੇਰੇ ਵਿੱਚ ਮੈਚ ਨਹੀਂ ਕਰਵਾਏ ਜਾਣਗੇ। ਤਾਂ ਦੋਸਤੋ ਲੱਗਦਾ ਹੈ ਕਿ ਕਬੱਡੀ ਵਿੱਚੋਂ ਹਨੇਰਾ ਦੂਰ ਹੋਵੇਗਾ, ਪਰ ਦੋਸਤੋ ਫਾਇਦਾ ਫੇਰ ਹੀ ਹੈ ਜਦੋਂ ਇਹ ਲਾਗੂ ਕੀਤਾ ਜਾਵੇਗਾ, ਦੋਸਤੋ ਸਖਤੀ ਨਾਲ ਲਾਗੂ ਕਰਵਾਇਆ ਜਾਵੇਗਾ। ਤੁਹਾਡਾ ਕੀ ਕਹਿਣਾ ਇਸ ਬਾਰੇ ਕਮੈਂਟਾਂ 'ਚ ਜ਼ਰੂਰ ਦੱਸਣਾ ਜੀ ਤੇ ਤੁਸੀਂ ਵੀ ਸੁਣੋ ਮੀਤ ਹੇਅਰ ਜੀ ਕੀ ਕਹਿ ਰਹੇ ਨੇ ਆਪਣੇ ਇੰਟਰਵਿਊ ਵਿੱਚ।
ਮੈਚ ਨੇ ਜਿਹੜੇ ਉਹ ਲੇਟ ਹੈ, ਜਿਹੜੇ ਸੱਤ ਵਜੇ ਤੋਂ ਬਾਅਦ ਜਿਹੜੇ ਆ ਉਹ ਨਹੀਂ ਹੋ ਸਕਦੇ। ਸੋ ਅਸੀਂ ਆਪਣੇ ਡਿਪਾਰਟਮੈਂਟ ਵੱਲੋਂ ਲਿਖ ਕੇ, ਮੇਰੇ ਵੀ ਥੋੜੇ ਦਿਨ ਪਹਿਲਾਂ ਇਹ ਧਿਆਨ ਚ ਆਈ ਹੈ, ਅਸੀਂ ਹੋਮ ਡਿਪਾਰਟਮੈਂਟ ਨੂੰ ਭੇਜ ਰਹੇ ਹਾਂ ਤੇ ਹੋਮ ਡਿਪਾਰਟਮੈਂਟ ਦੇ ਸਾਰੇ ਡੀਸੀਜ਼ ਨੂੰ ਭੇਜੂਗਾ ਤਾਂ ਕਿ ਜਿਹੜੇ ਮੈਚ ਹੈ ਉਹ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਜਿਹੜੇ ਖਤਮ ਹੋਣ, ਕਿਉਂਕਿ ਜਦੋਂ ਲੇਟ ਖਤਮ ਹੁੰਦੇ ਆ ਖਿਡਾਰੀ ਵੀ ਲੇਟ, ਹੋਰ ਜ਼ਿਆਦਾ ਲੇਟ ਆਉਂਦੇ ਆ, ਮਾਹੌਲ ਵੀ ਉਹਦੇ ਨਾਲ ਖਰਾਬ ਹੁੰਦਾ ਹੈ ਹਨਾ। ਤੇ ਸ਼ਾਮ ਨੂੰ ਤੁਹਾਨੂੰ ਪਤਾ ਕਈ ਇਦਾਂ ਦੇ ਅਨਸਰ ਵੀ ਉੱਥੇ ਆ ਜਾਂਦੇ ਆ ਜਿਹੜੇ ਕੋਈ ਗਲਤ ਹਰਕਤ ਜਿਹੜੀ ਆ ਉੱਥੇ ਕਰ ਸਕਦੇ ਹੈਗੇ। ਤੇ ਇਹਦੇ ਲਈ ਅਸੀਂ ਕਰ ਰਹੇ ਹਾਂ ਤੇ ਥੋੜੇ ਦਿਨਾਂ 'ਚ ਇਹ ਜਿਹੜੇ ਆਰਡਰ ਨੇ ਅੱਗੇ ਪਹੁੰਚ ਜਾਣਗੇ।